ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਲਾਈਵ ਸੱਚ ਟੀਵੀ ਚੈਨਲ ਵੱਲੋਂ। ਪਹਿਲੀ ਖਬਰ ਆ ਜਿਹਦੇ ਵਿੱਚ DC ਨੂੰ ਦਫ਼ਤਰ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਘੇਰ ਲਿਆ। ਦੂਜੀ ਖਬਰ ਆ ਦੋ ਵੱਡੇ ਅਫਸਰਾਂ ਦਾ ਤਬਾਦਲਾ ਹੋਇਆਗਾ ਤੇ ਹੁਣ ਪੂਰੀ ਗੱਲਬਾਤ ਡਾਕਟਰ ਬਤੀਸ ਵੱਲੋਂ ਸਾਂਝੀ ਕੀਤੀ ਜਾਊਗੀ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅੱਗੇ ਗੱਲਬਾਤ। ਸੁਣੋ ਵੀਡੀਓ।
ਅੱਜ ਦੋ ਦਸੰਬਰ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਅੱਜ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ DC ਨੂੰ ਦਫ਼ਤਰ ਦੇ ਅੰਦਰ ਹੀ ਤਾੜ ਲਿਆ ਤੇ ਫਿਰ ਕੀ ਕੁਝ ਹੋਇਆ, ਅੱਗੇ ਪੂਰੀ ਜਾਣਕਾਰੀ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਅੱਜ ਦੋ ਵੱਡੇ ਪੁਲਿਸ ਅਫਸਰ ਡੀਆਈਜੀਆਂ ਦੇ ਤਬਾਦਲੇ ਕੀਤੇ ਗਏ, ਬਦਲੀਆਂ ਕੀਤੀਆਂ ਗਈਆਂ। ਇਹ ਵੀ ਖਬਰ ਤੁਹਾਨੂੰ ਅੱਗੇ ਪੂਰੀ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਅੱਜ ਸਰਕਾਰੀ ਬੱਸਾਂ ਦੀ ਹੜਤਾਲ ਖਤਮ ਕੀਤੀ ਗਈ ਹੈ, ਪਰ ਕਿਸ ਤਰ੍ਹਾਂ ਤੇ ਕਿਵੇਂ, ਉਹ ਵੀ ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਤੇ ਚੌਥੀ ਵੱਡੀ ਖਬਰ ਹੈ, ਪਾਰਲੀਮੈਂਟ ਦੇ ਵਿੱਚ ਅੱਜ ਫੇਰ ਵੱਡਾ ਹੰਗਾਮਾ ਹੋਇਆ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਅੱਜ ਮੁਕਤਸਰ ਸਾਹਿਬ ਦੇ ਵਿੱਚ ਹਜ਼ਾਰਾਂ ਲੋਕ DC ਦਫ਼ਤਰ ਅੱਗੇ ਇਕੱਠੇ ਹੋਏ ਤੇ ਉਹਨਾਂ ਨੇ DC ਨੂੰ ਤੇ ਬਾਕੀ ਸਾਰੇ ਮੁਲਾਜ਼ਮਾਂ ਨੂੰ ਅੰਦਰ ਹੀ ਰੋਕ ਲਿਆ ਔਰ ਉਹਨਾਂ ਦੀ ਮੰਗ ਸੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਅਗਵਾਈ ਦੇ ਵਿੱਚ ਇਕੱਠੇ ਹੋਏ ਇਹਨਾਂ ਹਜ਼ਾਰਾਂ ਲੋਕਾਂ ਨੇ ਇਹ ਐਲਾਨ ਕੀਤਾ ਕਿ ਜਿੰਨਾ ਟਾਈਮ ਇਹ DC ਸਾਡੀ ਗੱਲ ਨੂੰ ਨਹੀਂ ਸੁਣਦੇ, ਓਨਾ ਟਾਈਮ ਅਸੀਂ ਨਾ ਕਿਸੇ ਨੂੰ ਬਾਹਰੋਂ ਅੰਦਰ ਜਾਣ ਦੇਣਾ, ਨਾ ਅੰਦਰੋਂ ਬਾਹਰ ਜਾਣ ਦੇਣਾ। ਉਹਨਾਂ ਨੇ ਕਿਹਾ ਕਿ ਜਿਹੜੇ ਆਮ ਲੋਕ ਕੰਮ ਕਰਾਉਣ ਆਏ ਆ, ਉਹਨਾਂ ਨੂੰ ਜ਼ਰੂਰ ਅਸੀਂ ਬਾਹਰ ਜਾਣ ਦੇਵਾਂਗੇ, ਪਰ DC ਨੂੰ ਤੇ ਬਾਕੀ ਅਧਿਕਾਰੀਆਂ ਕਰਮਚਾਰੀਆਂ ਨੂੰ ਨਹੀਂ। ਮਸਲਾ ਕੀ ਸੀ? ਮਸਲਾ ਇਹ ਸੀਗਾ ਕਿ ਪਿਛਲੇ ਦਿਨੀਂ ਉਗਰਾਹਾਂ ਜਥੇਬੰਦੀ ਦੇ ਜਿਹੜੇ ਸਾਥੀ ਸੀ, ਉਹ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਬੀ ਵੰਡਣ ਦੇ ਲਈ, ਕਣਕ ਦਾ ਬੀ ਵੰਡਣ ਲਈ ਗਏ ਸੀਗੇ। ਰਸਤੇ ਦੇ ਵਿੱਚ ਆਉਂਦੇ ਹੋਏ ਕਿਸੇ ਨੇ ਸ਼ਰਾਬੀ ਹਾਲਤ ਦੇ ਵਿੱਚ ਉਹਨਾਂ ਦੇ ਉੱਪਰ ਗੱਡੀ ਚਾੜ੍ਹ ਦਿੱਤੀ ਔਰ ਉਹਨਾਂ ਦੇ ਦੋ ਜਿਹੜੇ ਕੀਮਤੀ ਸਾਥੀ ਸੀ, ਉਹਨਾਂ ਦੀਆਂ ਕੀਮਤੀ ਜਾਨਾਂ ਚਲੀਆਂ ਗਈਆਂ। ਤਾਂ ਉਹਨਾਂ ਦੇ ਮੁਆਵਜ਼ੇ ਨੂੰ ਲੈ ਕੇ ਇਹ ਜਿਹੜਾ ਧਰਨਾ ਅੱਜ ਉਗਰਾਹਾਂ ਜਥੇਬੰਦੀ ਨੇ ਲਾਇਆ। ਉਹ ਕਹਿੰਦੇ ਪਿਛਲੇ ਮਹੀਨੇ ਦੀ ਅਠਾਰਾਂ ਤਰੀਕ ਦਾ ਮਾਮਲਾ, ਅੱਜ ਤੱਕ ਪ੍ਰਸ਼ਾਸਨ ਕਿਸੇ ਗੱਲ ਤੇ ਨਹੀਂ ਆ ਰਿਹਾ। ਉਗਰਾਹਾਂ ਜਥੇਬੰਦੀ ਦੇ ਆਗੂ ਕਹਿ ਰਹੇ ਸੀ, ਇੱਕ ਪਾਸੇ ਇਹ ਨਾਅਰਾ ਲਾਉਂਦੇ ਨੇ ਜੈ ਜਵਾਨ ਜੈ ਕਿਸਾਨ, ਤੇ ਫਿਰ ਜੇ ਜਵਾਨ ਦੀ ਮੌਤ ਦੇ ਉੱਪਰ ਇਹ ਕਰੋੜਾਂ ਰੁਪਈਆ ਦਿੰਦੇ ਨੇ, ਤਾਂ ਫਿਰ ਇੱਕ ਕਿਸਾਨ ਜਿਹੜਾ ਕਿ ਆਪਦੇ ਨਿੱਜੀ ਕੰਮ ਨਹੀਂ ਜਾ ਕੇ ਆਇਆ ਸੀ, ਹੜ੍ਹ ਆਏ, ਹੜ੍ਹਾਂ ਨਾਲ ਲੋਕ ਮਾਰੇ ਗਏ, ਕੰਮ ਸਰਕਾਰ ਦਾ ਉਹਨਾਂ ਨੂੰ ਬੀਜ ਦੇਣੇ, ਕਣਕ ਬਿਜਾਉਣੀ, ਰਾਹਤ ਦੇਣੀ, ਪਰ ਸਰਕਾਰ ਦੇ ਹਿੱਸੇ ਦਾ ਕੰਮ ਕਿਸਾਨ ਜਥੇਬੰਦੀਆਂ ਕਰ ਰਹੀਆਂ ਤੇ ਉੱਥੋਂ ਆ ਰਹੇ ਸਾਥੀ ਦੀ ਮੌਤ ਦੇ ਉੱਪਰ ਵੀ ਪੰਜਾਬ ਸਰਕਾਰ ਉਹਨੂੰ ਸਹਾਇਤਾ ਦੇਣ ਨੂੰ ਤਿਆਰ ਨਹੀਂ ਹੋ ਰਹੀ। ਤੇ ਦੂਜੇ ਪਾਸੇ ਉਹਨਾਂ ਨੇ ਇਹ ਕਿਹਾ, ਇੱਕ ਪਾਸੇ ਜਦੋਂ ਸ਼ਰਾਬ ਨਾਲ ਪਿਛਲੇ ਟਾਈਮ 'ਚ ਮੌਤਾਂ ਹੋਈਆਂ, ਉੱਥੇ ਸਰਕਾਰ ਨੇ ਪੰਜ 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 ਦਸ ਦਸ ਲੱਖ ਮੁਆਵਜ਼ੇ ਦਿੱਤੇ ਨੇ। ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਦੇ ਦਿਓ। ਪਰ ਇੱਧਰ ਜਦ ਇੱਕ ਕਿਸਾਨ ਇੱਕ ਬਹੁਤ ਵੱਡੇ ਕੰਮ ਦੀ ਸੇਵਾ ਕਰਕੇ ਆ ਰਿਹਾ, ਤਾਂ ਉਹਦੇ ਲਈ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਉਹਦੇ ਬੱਚਿਆਂ ਲਈ, ਉਹਦੇ ਪਰਿਵਾਰ ਲਈ ਦਸ ਲੱਖ ਰੁਪਏ ਕਿਉਂ ਨਹੀਂ ਹੈਗੇ? ਉਹ ਮੰਗ ਕਰ ਰਹੇ ਨੇ ਕਿ ਦਸ ਲੱਖ ਰੁਪਏ ਦਿੱਤੇ ਜਾਣ, ਉਹਦੇ ਪਰਿਵਾਰ ਨੂੰ ਮਦਦ ਦਿੱਤੀ ਜਾਵੇ, ਪਰ ਅਜੇ ਤੱਕ ਉਹ ਰੇੜਕਾ ਬਰਕਰਾਰ ਹੈ। ਹੁਣ ਵੇਖਣਾ ਆ ਕਿ ਅੱਗੇ ਸਰਕਾਰ ਕੀ ਰੁੱਖ ਪਲਟਦੀ ਹੈ। ਦੂਜੇ ਪਾਸੇ ਫਿਰੋਜ਼ਪੁਰ ਦੇ ਐਸਐਸਪੀ ਹਰਮਨਵੀਰ ਸਿੰਘ ਤੇ ਜਲੰਧਰ ਦੇ ਜਿਹੜੇ ਡੀਆਈਜੀ ਆ, ਉਹਨਾਂ ਦਾ ਤਬਾਦਲਾ ਕੀਤਾ ਗਿਆ। ਫਿਰੋਜ਼ਪੁਰ ਦੇ ਜਿਹੜੇ ਡੀਆਈਜੀ ਨੇ, ਉਹਨਾਂ ਦੀ ਥਾਂ ਦੇ ਉੱਪਰ ਜਲੰਧਰ ਰੇਂਜ ਦੇ ਡੀਆਈਜੀ ਤੇ ਫਿਰੋਜ਼ਪੁਰ ਦੇ ਡੀਆਈਜੀ, ਜਿਨ੍ਹਾਂ ਦੀ ਅਗਵਾਈ 'ਚ ਪਿਛਲੇ ਦਿਨੀ ਇੱਕ ਐਨਕਾਊਂਟਰ ਕੀਤਾ ਦੱਸਿਆ ਗਿਆ ਸੀਗਾ, ਜਿਹੜਾ ਇੱਕ ਆਰਐਸਐਸ ਦੇ ਆਗੂ ਦੇ ਪੁੱਤ ਦਾ ਕਤਲ ਹੋਇਆ ਸੀ, ਮਰਡਰ ਹੋਇਆ ਸੀ, ਗੈਂਗਸਟਰਾਂ ਵੱਲੋਂ ਉਹ ਕਤਲ ਕੀਤਾ ਗਿਆ ਦੱਸਿਆ ਗਿਆ ਸੀ, ਤੇ ਫਿਰ ਕਥਿਤ ਗੈਂਗਸਟਰਾਂ ਦਾ ਪੁਲਿਸ ਨੇ ਮੁਕਾਬਲਾ ਕੀਤਾ ਸੀ, ਤਾਂ ਉਸ ਮੁਕਾਬਲੇ ਦੀ ਅਗਵਾਈ ਉਹ ਜਿਹੜੇ ਡੀਆਈਜੀ ਹਰਮਨਵੀਰ ਸਿੰਘ ਉਹਨਾਂ ਨੇ ਕੀਤੀ ਦੱਸੀ ਗਈ ਤੇ ਅੱਜ ਉਹਨਾਂ ਦਾ ਤਬਾਦਲਾ ਕੀਤਾ ਗਿਆ। ਇਹ ਦੋਨੇ ਖਬਰਾਂ ਦੇ ਉੱਪਰ ਕਈ ਤਰ੍ਹਾਂ ਦੀ ਚਰਚਾ, ਕਈ ਤਰ੍ਹਾਂ ਦੇ ਸਵਾਲ ਵੀ ਕਈ ਚੈਨਲਾਂ ਦੇ ਉੱਪਰ ਉੱਠ ਰਹੇ ਨੇ। ਹੁਣ ਆਪਾਂ ਤੀਜੀ ਖਬਰ ਤੇ ਗੱਲ ਕਰਦੇ ਹਾਂ। ਜਿਹੜੇ ਸਰਕਾਰੀ ਬੱਸਾਂ ਦੇ ਮੁਲਾਜ਼ਮ ਆ, ਉਹਨਾਂ ਨੇ ਆਪਣੀ ਹੜਤਾਲ ਅੱਜ ਖਤਮ ਕਰ ਦਿੱਤੀ ਹੈ। ਖਤਮ ਕਿਸ ਆਧਾਰ ਤੇ ਕੀਤੀ ਹੈ? ਸਰਕਾਰ ਦੇ ਜਿਹੜੇ ਮੰਤਰੀ ਨੇ, ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ, ਉਹ ਦੱਸ ਰਹੇ ਨੇ ਚੈਨਲਾਂ ਦੇ ਉੱਪਰ, ਕਹਿੰਦੇ ਜੀ ਇਹਨਾਂ ਨਾਲ ਸਾਡਾ ਅੱਜ ਫਾਈਨਲ ਹੋ ਗਿਆ। ਉਹ ਕਹਿੰਦੇ ਕਿ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਜਿਹੜੀਆਂ ਪਾਉਣ ਦਾ ਇਹ ਵਿਰੋਧ ਕਰ ਰਹੇ ਨੇ, ਅੱਜ ਤੋਂ ਇਹ ਵਿਰੋਧ ਨਹੀਂ ਕਰਨਗੇ ਤੇ ਅਸੀਂ ਇਹਨਾਂ ਦੇ ਜਿਹੜੇ ਸਾਥੀਆਂ ਦੇ ਉੱਪਰ ਕੇਸ ਪਏ ਨੇ ਜਾਂ ਸਸਪੈਂਡ ਕੀਤੇ ਗਏ ਨੇ, ਉਹਨਾਂ ਨੂੰ ਬਹਾਲ ਕਰ ਦਿਆਂਗੇ। ਹੁਣ ਤੁਸੀਂ ਇੱਥੇ ਵੀ ਦੇਖੋ ਕਿੰਨਾ ਵੱਡਾ ਇਹ ਸਵਾਲ ਹੈ। ਮੰਤਰੀ ਸਾਹਿਬ ਕਹਿੰਦੇ ਵੀ ਨੀਤੀਆਂ ਪਾਲਿਸੀਆਂ ਦੇ ਵਿੱਚ ਇਹ ਦਖਲ ਕਿਉਂ ਦਿੰਦੇ ਨੇ? ਨੀਤੀ ਪਾਲਿਸੀ ਬਣਾਉਣੀ ਸਰਕਾਰ ਦਾ ਕੰਮ ਹੈ, ਆਈਏਐਸ ਅਫਸਰਾਂ ਦਾ ਕੰਮ ਹੈ, ਔਰ ਇਹ ਕੰਡਕਟਰ ਡਰਾਈਵਰ ਸਾਡੀਆਂ ਨੀਤੀਆਂ 'ਚ ਕਿਉਂ ਦਖਲ ਦਿੰਦੇ ਨੇ? ਪਰ ਮੰਤਰੀ ਸਾਹਿਬ, ਜਿਹੜੀਆਂ ਨੀਤੀਆਂ ਲਾਗੂ ਹੀ ਲੋਕਾਂ ਤੇ ਹੋਣੀਆਂ ਹੋਣ ਤੇ ਲੋਕਤੰਤਰ ਕਿਹਾ ਜਾਂਦਾ ਹੋਵੇ, ਤਾਂ ਉੱਥੇ ਫਿਰ ਲੋਕਾਂ ਨੂੰ ਜਿਹੜੀ ਨੀਤੀ ਗਲਤ ਲੱਗੂ, ਲੋਕ ਉੱਤੇ ਸਵਾਲ ਕਿਉਂ ਨਹੀਂ ਉਠਾ ਸਕਦੇ? ਇਹ ਨਵੀਆਂ ਡੈਫੀਨੇਸ਼ਨਾਂ ਤੁਸੀਂ ਨਾ ਦਿਓ, ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਉਹ ਨੀਤੀਆਂ ਬਣਾਉਂਦੇ ਸੀ ਤਾਂ ਤੁਸੀਂ ਲੋਕਾਂ ਨਾਲ ਬਹਿ ਬਹਿ ਧਰਨੇ ਲਾਉਂਦੇ ਸੀ, ਉਦੋਂ ਇਹ ਡੈਫੀਨੇਸ਼ਨ ਤੁਹਾਨੂੰ ਕਿਉਂ ਨਹੀਂ ਯਾਦ ਸੀ? ਜਦੋਂ ਕੇਂਦਰ ਸਰਕਾਰ ਬਹੁਤ ਸਾਰੀਆਂ ਨੀਤੀਆਂ ਬਣਾ ਦਿੰਦੀ ਹੈ ਤੇ ਉਦੋਂ ਫਿਰ ਤੁਸੀਂ ਧਰਨੇ ਲਾਉਣੇ ਹੋ, ਤਾਂ ਉਹ ਕਹਿੰਦੇ ਨੇ ਵੀ ਇਹ ਸਾਡਾ ਕੰਮ ਹੈ। ਜਦੋਂ ਕੇਜਰੀਵਾਲ ਨੂੰ ਤੇ ਮਨੀਸ਼ ਸਿਸੋਦੀਆ ਸਾਹਿਬ ਹੋਰਾਂ ਨੂੰ ਗ੍ਰਿਫਤਾਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਕਰਦੀਆਂ, ਤਾਂ ਉਦੋਂ ਤੁਸੀਂ ਧਰਨੇ ਲਾਉਣੇ ਹੋ, ਵਿਰੋਧ ਕਰਦੇ ਹੋ, ਉਦੋਂ ਕਿਉਂ ਨਹੀਂ ਕਹਿੰਦੇ ਵੀ ਇਹ ਗਲਤ ਹੈ ਕਿ ਠੀਕ ਹੈ, ਇਹ ਦੇਖਣਾ ਸਰਕਾਰ ਦਾ ਕੰਮ ਹੈ ਜਾਂ ਅਦਾਲਤਾਂ ਦਾ ਕੰਮ ਹੈ, ਅਸੀਂ ਕਿਉਂ ਧਰਨੇ ਲਾਈਏ, ਸਾਨੂੰ ਕੀ ਲੋੜ ਹੈ? ਉਦੋਂ ਤੁਸੀਂ ਕਹਿੰਦੇ ਹੋ ਗਲਤ ਦਾ ਵਿਰੋਧ ਕਰਾਂਗੇ, ਤੇ ਜੇ ਹੋਰ ਕਿਸੇ ਨੂੰ ਨੀਤੀਆਂ ਗਲਤ ਲੱਗਦੀਆਂ ਤੁਹਾਡੀਆਂ, ਉਹ ਵੀ ਵਿਰੋਧ ਕਰ ਸਕਦਾ। ਸੋ ਇਹ ਸਮਝੌਤਾ ਹੋ ਗਿਆ ਕਿ ਉਹ ਵਿਰੋਧ ਨਹੀਂ ਕਰਨਗੇ ਤੇ ਇਹ ਉਹਨਾਂ ਦੇ ਬੰਦੇ ਛੱਡਣਗੇ ਤੇ ਬਹਾਲ ਕਰਨਗੇ। ਦੇਖੋ, ਅਸਲ ਕਹਾਣੀ ਕੀ ਹੈ? ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਦੀ ਕਹਾਣੀ, ਮੁਲਾਜ਼ਮ ਇਹ ਕਹਿ ਰਹੇ ਨੇ, ਕੱਚੇ ਮੁਲਾਜ਼ਮ, ਵੀ ਜੇ ਉਹ ਬੱਸਾਂ ਪੈ ਗਈਆਂ ਤਾਂ ਉਹ ਇੱਕ ਤਰ੍ਹਾਂ ਨਾਲ ਪ੍ਰਾਈਵੇਟ ਵਾਲੇ ਪਾਸੇ ਨੂੰ ਕੰਮ ਜਾ ਰਿਹਾ ਤੇ ਸਰਕਾਰ ਨੂੰ ਮਹਿਕਮਾ ਸਰਕਾਰੀ ਹੱਥਾਂ 'ਚ ਲਾਉਣਾ ਚਾਹੀਦਾ, ਪ੍ਰਾਈਵੇਟ ਹੱਥਾਂ 'ਚ ਨਹੀਂ ਦੇਣਾ ਚਾਹੀਦਾ। ਪਰ ਅੱਜ ਮੰਤਰੀ ਸਾਹਿਬ ਕਹਿ ਰਹੇ ਸੀ ਵੀ ਅਸੀਂ ਨੌ ਸੌ ਪਲੱਸ ਬੱਸਾਂ ਥੋੜੇ ਦਿਨਾਂ 'ਚ ਨਵੀਆਂ ਪਾ ਰਹੇ ਹਾਂ, ਜਿਨ੍ਹਾਂ 'ਚ ਸੌ ਮਿੰਨੀ ਬੱਸਾਂ ਤੇ ਅੱਠ ਸੌ ਪਲੱਸ ਦੂਜੀਆਂ ਬੱਸਾਂ ਵੱਡੀਆਂ ਹੋਣਗੀਆਂ। ਤੇ ਮੰਤਰੀ ਸਾਹਿਬ ਕਹਿ ਰਹੇ ਸੀ ਵੀ ਅਸੀਂ ਤਾਂ ਪ੍ਰਾਈਵੇਟ ਮਹਿਕਮਾ ਨਹੀਂ ਕਰ ਰਹੇ। ਪਰ ਸਵਾਲ ਬਹੁਤ ਵੱਡਾ ਹੈ ਮੰਤਰੀ ਸਾਹਿਬ, ਜੇ ਤੁਸੀਂ ਨਹੀਂ ਕਰ ਰਹੇ ਤੇ ਫਿਰ ਤੁਸੀਂ ਐਂ ਦੱਸੋ ਵੀ ਤੁਹਾਨੂੰ ਮੁਲਾਜ਼ਮ ਪੱਕੇ ਕਰਨ 'ਚ ਕੀ ਤਕਲੀਫ ਹੈ? ਹੈਂ, ਪੱਕੇ ਕਿਉਂ ਨਹੀਂ ਕਰਦੇ ਤੁਸੀਂ? ਜਦੋਂ ਜੇ ਕੰਡਕਟਰ ਡਰਾਈਵਰ ਕੰਮ ਉਹੀ ਕਰ ਰਹੇ ਨੇ, ਕੰਡਕਟਰਾਂ ਡਰਾਈਵਰਾਂ ਦੀ ਪੜ੍ਹਾਈ ਤੋਂ ਜਾਂ ਉਹਨਾਂ ਦੇ ਕਾਹ ਤੋਂ ਕੀ ਲੈਣਾ? ਵੈਸੇ ਤਾਂ ਕੰਡਕਟਰ ਡਰਾਈਵਰ ਇਹਨਾਂ ਦੇ ਵਿੱਚ ਐਮਏ ਪਾਸ ਬੰਦੇ ਵੀ ਲੱਗੇ ਆ ਜਿਹੜੇ ਕੱਚੇ ਲੱਗੇ ਨੇ, ਜਦੋਂ ਕਿ ਯੋਗਤਾ ਕੰਡਕਟਰ ਡਰਾਈਵਰ ਦੀ ਘੱਟ ਚਾਹੀਦੀ ਹੈ। ਪਰ ਤੁਸੀਂ ਪੱਕੇ ਕਿਉਂ ਨਹੀਂ ਕਰ ਰਹੇ? ਜਾਂ ਪੱਕੀ ਭਰਤੀ ਕਰਦੇ ਪਹਿਲਾਂ ਤੁਸੀਂ ਤੇ ਜਾਂ ਹੁਣ ਉਹਨਾਂ ਨੂੰ ਕਿਉਂ ਨਹੀਂ ਕਰ ਰਹੇ? ਕੀ ਡਰ ਹੈ ਤੁਹਾਨੂੰ? ਸਿਰਫ ਇਸੇ ਲਈ ਵੀ ਘੱਟ ਤਨਖਾਹ ਦੇ ਕੇ ਤੇ ਸ਼ੋਸ਼ਣ ਕਰਨਾ ਕਿ ਜਾਂ ਫਿਰ ਇਸੇ ਲਈ ਵੀ ਮਹਿਕਮੇ ਆਉਣ ਵਾਲੇ ਟਾਈਮ ਦੇ ਵਿੱਚ ਹੌਲੀ ਹੌਲੀ ਪ੍ਰਾਈਵੇਟ ਹੱਥਾਂ ਵੱਲ ਲੈ ਕੇ ਜਾਣੇ ਆ? ਜੇ ਪੱਕੇ ਕਰ ਲਏ ਮੁਲਾਜ਼ਮ ਤੇ ਫਿਰ ਉਹ ਤਾਂ ਅਠਵੰਜਾ ਸਾਲ ਦੀ ਉਮਰ ਤੱਕ ਰਿਟਾਇਰ ਨਹੀਂ ਹੋਣੇ ਤੇ ਫਿਰ ਮਹਿਕਮਾ ਚਲਾਉਣਾ ਪੈਣਾ। ਇਹਨਾਂ ਚੋਂ ਸੱਚੀ ਗੱਲ ਕਿਹੜੀ ਆ, ਇਹ ਹੁਣ ਭਗਵੰਤ ਮਾਨ ਸਰਕਾਰ ਨੂੰ ਵੀ ਦੱਸਣਾ ਚਾਹੀਦਾ। ਅਗਲੀ ਵੱਡੀ ਖਬਰ ਹੈ, ਜਿਹੜਾ ਬਠਿੰਡਾ ਦੇ ਇੱਕ ਪਿੰਡ ਮੌੜ ਕਲਾਂ ਦੇ ਵਿੱਚ ਨਾਅਰੇ ਲਿਖੇ ਗਏ ਸੀ ਕਿ ਇਸ ਪਿੰਡ 'ਚ ਇੱਧਰ ਚਿੱਟਾ ਵਿਕਦਾ, ਉਸ ਮਾਮਲੇ ਦਾ ਨੋਟਿਸ ਹਾਈ ਕੋਰਟ ਨੇ ਲੈ ਲਿਆ, ਹਾਈ ਕੋਰਟ ਨੇ, ਉੱਚ ਅਦਾਲਤ ਨੇ, ਔਰ ਉਹ ਨੋਟਿਸ ਹਾਈ ਕੋਰਟ ਨੇ ਆਪੇ ਲੈ ਲਿਆ। ਔਰ ਹੁਣ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਹਾਈ ਕੋਰਟ ਵੱਲੋਂ ਵੀ ਇੱਥੇ ਆਓ ਤੇ ਦੱਸੋ ਵੀ ਆਹ ਪਿੰਡਾਂ 'ਚ ਕੀ ਚੱਲ ਰਿਹਾ। ਦੇਖੋ, ਇੱਕ ਪਾਸੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੀਆਂ ਗੱਲਾਂ ਕਰਦੀ ਹੈ, ਉਹ ਕਹਿੰਦੇ ਨੇ ਅਸੀਂ ਬਹੁਤ ਤਕੜਾ ਯੁੱਧ ਚਲਾਇਆ, ਨਸ਼ਾ ਖਤਮ ਹੋ ਰਿਹਾ, ਅਸੀਂ ਖਤਮ ਕਰ ਰਹੇ ਹਾਂ, ਤੇ ਦੂਜੇ ਪਾਸੇ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਲੋਕ ਲਿਖ ਰਹੇ ਨੇ ਵੀ ਚਿੱਟਾ ਇੱਧਰ ਸਾਡੇ ਪਿੰਡ ਇੱਧਰ ਵਿਕਦਾ। ਹੁਣ ਉਹ ਜਿਹੜਾ ਗੱਲ ਹੈ ਕੋਈ ਛੋਟੀ ਨਹੀਂ, ਇੱਕ ਪਿੰਡ ਨੇ ਤਾਂ ਲਿਖਤਾ, ਬਾਕੀ ਪਿੰਡਾਂ ਦੇ ਵਿੱਚ ਵੀ ਇਹ ਵੱਡੇ ਪੱਧਰ ਤੇ ਲੋਕ ਕਹਿੰਦੇ ਨੇ ਵੀ ਸਾਡੇ ਪਿੰਡ 'ਚ ਚਿੱਟਾ ਵਿਕਦਾ, ਪਰ ਸਰਕਾਰ ਕਾਰਵਾਈ ਨਹੀਂ ਕਰਦੀ। ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ, ਇਹ ਵੱਡਾ ਸਵਾਲ ਹੈ। ਦੇਖੋ, ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਚਲਾਇਆ ਹੋਇਆ, ਪਰ ਓਵਰਡੋਜ਼ ਦੇ ਨਾਲ ਮੌਤਾਂ ਹੁਣ ਵੀ ਹੁੰਦੀਆਂ ਨੇ। ਤੇ ਜੇਕਰ ਚਿੱਟਾ ਖਤਮ ਹੋ ਗਿਆ, ਨਸ਼ੇ ਖਤਮ ਹੋ ਰਹੇ ਨੇ ਜਾਂ ਨਸ਼ਿਆਂ ਵਾਲਿਆਂ ਤੇ ਡਰ ਪੈ ਗਿਆ, ਫਿਰ ਓਵਰਡੋਜ਼ ਕਿੱਥੋਂ ਪਹੁੰਚ ਰਹੀ ਹੈ? ਓਵਰਡੋਜ਼ ਦਾ ਮਤਲਬ ਤਾਂ ਪਤਾ ਹੈ ਨਾ ਵੀ ਥੋੜੀ ਤੋਂ ਜ਼ਿਆਦਾ ਮਾਤਰਾ, ਮਤਲਬ ਜਦੋਂ ਕੋਈ ਜ਼ਿਆਦਾ ਮਾਤਰਾ ਲੈ ਲੈਂਦਾ ਚਿੱਟੇ ਦੀ, ਉਹਨੂੰ ਓਵਰਡੋਜ਼ ਕਹਿੰਦੇ ਨੇ। ਹੁਣ ਜੇਕਰ ਲਾਉਣ ਵਾਲਿਆਂ ਨੂੰ ਓਵਰਡੋਜ਼ 'ਚ ਚਿੱਟਾ ਮਿਲ ਰਿਹਾ ਪਿੰਡਾਂ 'ਚ, ਜਿਹਦੇ ਨਾਲ ਉਹਨਾਂ ਦੀ ਮੌਤ ਹੋ ਰਹੀ ਹੈ, ਤਾਂ ਫਿਰ ਇਹ ਸਰਕਾਰ ਕਿਵੇਂ ਕਹਿੰਦੀ ਹੈ ਵੀ ਅਸੀਂ ਚਿੱਟਾ ਬੰਦ ਕਰਾ ਚੁੱਕੇ ਹਾਂ ਜਾਂ ਬਹੁਤ ਵੱਡਾ ਮੁਹਿੰਮ ਹੈ? ਦੇਖੋ, ਸਰਕਾਰ ਨੇ ਆ ਪਿਛਲੇ ਕੁਝ ਮਹੀਨਿਆਂ ਤੋਂ ਜਿਹੜੀ ਆ ਉਹ ਉਹ ਜ਼ਿਆਦਾ ਉਹਦੇ ਤੇ ਗੱਲਾਂ ਕੀਤੀਆਂ, ਬਿਆਨ ਵੀ ਆਏ, ਬੜਾ ਕੁਛ ਆਇਆ, ਪਰ ਲੋਕਾਂ ਤੋਂ ਜਦ ਫੀਡਬੈਕ ਲੈਂਦੇ ਆ ਤਾਂ ਲੋਕ ਇਹ ਕਹਿੰਦੇ ਨੇ ਵੀ ਅਜੇ ਕੁਝ ਨਹੀਂ ਖਾਸ ਹੋਇਆ, ਅਜੇ ਸਿਰਫ ਗੱਲਾਂ ਹੋਈਆਂ ਨੇ। ਤੁਹਾਡੇ ਪਿੰਡਾਂ ਦੀ ਕੀ ਰਿਪੋਰਟ ਆ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ। ਤੇ ਅਗਲੀ ਖਬਰ ਸੰਸਦ ਨਾਲ, ਪਾਰਲੀਮੈਂਟ ਨਾਲ ਜੁੜੀ ਹੈ। ਭਾਰਤ ਦੀ ਪਾਰਲੀਮੈਂਟ ਅੱਜ ਚੱਲੀ, ਅੱਜ ਫਿਰ ਦੂਜੇ ਦਿਨ ਉੱਥੇ ਬਹੁਤ ਹੰਗਾਮਾ ਹੋਇਆ, ਬਿੱਲ ਵੀ ਕੁਝ ਲਿਆਂਦੇ, ਪਰ ਫਿਰ ਅਗਲੇ ਦਿਨ ਤੱਕ ਕਾਰਵਾਈ ਕੱਲ੍ਹ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਉੱਥੇ ਜਿਹੜੀਆਂ ਵਿਰੋਧੀ ਧਿਰਾਂ ਉਹ S I S I R ਦੇ ਮੁੱਦੇ ਤੇ ਤੇ ਵੋਟ ਚੋਰੀ ਦੇ ਮੁੱਦੇ ਤੇ ਸਵਾਲ ਪੁੱਛਦੀਆਂ, ਔਰ ਜਿਹੜੀ ਸਰਕਾਰ ਆ ਭਾਜਪਾ ਦੀ ਅਗਵਾਈ ਵਾਲੀ, ਉਹ ਸਰਕਾਰ ਉਹਨਾਂ ਸਵਾਲਾਂ ਤੋਂ ਟਲਦੀ ਹੈ ਤੇ ਉੱਥੇ ਫਿਰ ਰੌਲਾ ਜਿਹੜਾ ਉਹ ਖਿਲਾਰੇ 'ਚ ਬਦਲ ਜਾਂਦਾ ਤੇ ਫਿਰ ਕਾਰਵਾਈ ਮੁਲਤਵੀ ਕਰ ਦਿੱਤੀ ਜਾਂਦੀ ਹੈ। ਕੱਲ੍ਹ ਵੀ ਸੰਸਦ ਦੀ ਕਾਰਵਾਈ ਮੁਲਤਵੀ ਕੀਤੀ, ਪ੍ਰਧਾਨ ਮੰਤਰੀ ਵੀ ਭਾਸ਼ਣ ਦੇ ਕੇ ਤੁਰਦੇ ਬਣੇ ਸੀ ਸੰਸਦ ਚੋਂ, ਤੇ ਅੱਜ ਫਿਰ ਸੰਸਦ ਦੀ ਕਾਰਵਾਈ ਜਿਹੜੀ ਆ ਉਹ ਮੁਲਤਵੀ ਕਰਨੀ ਪੈ ਗਈ ਆ। ਹੁਣ ਤੁਸੀਂ ਦੇਖੋ, ਸਰਕਾਰਾਂ ਨੂੰ ਲੋਕਾਂ ਨੇ ਚੁਣਿਆ ਲੋਕਾਂ ਦੇ ਪੱਖ 'ਚ ਨੀਤੀਆਂ ਬਣਾਉਣ ਲਈ, ਹੱਕ 'ਚ ਨੀਤੀਆਂ ਬਣਾਉਣ ਲਈ, ਪਰ ਜੇ ਭਲਾ ਪਾਰਲੀਮੈਂਟ 'ਚ ਬੈਠੇ ਵਿਅਕਤੀ ਸਰ ਲੋਕਾਂ ਦੇ ਪੱਖ ਹੱਕ ਦੀਆਂ ਨੀਤੀਆਂ ਬਣਾਉਂਦੇ ਹੁੰਦੇ ਤਾਂ ਫਿਰ ਕੀ ਆਹ ਹਾਲਾਤ ਹੁੰਦਾ ਜਿਵੇਂ ਅੱਜ ਚੱਲੀ ਜਾਂਦਾ? ਕੀ ਫਿਰ ਇੰਨੀ ਮਹਿੰਗਾਈ ਹੁੰਦੀ, ਇੰਨੀ ਬੇਰੁਜ਼ਗਾਰੀ ਹੁੰਦੀ, ਇੰਨਾ ਲੋਕਾਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ ਹੁੰਦਾ, ਕਿਸਾਨਾਂ ਦੀ ਆਹ ਹਾਲਤ ਹੁੰਦੀ, ਮਜ਼ਦੂਰਾਂ ਦੀ ਆਹ ਹਾਲਤ ਹੁੰਦੀ? ਜੇਕਰ ਸਰਕਾਰਾਂ ਲੋਕਾਂ ਦੇ ਹੱਕ ਪੱਖ ਦੇ ਵਿੱਚ ਨੀਤੀਆਂ ਬਣਾਉਂਦੀਆਂ ਹੁੰਦੀਆਂ ਤਾਂ ਫਿਰ ਤੁਸੀਂ ਦੱਸੋ ਕਿ ਲੋਕਾਂ ਦੇ ਧੀਆਂ ਪੁੱਤਾਂ ਨੂੰ ਆਪਣਾ ਦੇਸ਼ ਛੱਡ ਕੇ ਬਾਹਰਲੇ ਦੇਸ਼ਾਂ 'ਚ ਧੱਕੇ ਖਾਣ ਲਈ ਜਾਣਾ ਪੈਂਦਾ? ਨਹੀਂ ਸੀ ਜਾਣਾ ਪੈਣਾ। ਪਰ ਜਿਹੜੇ ਉੱਥੇ ਜਾਂਦੇ ਨੇ ਜਿੱਤ ਕੇ, ਉਹ ਕਰਦੇ ਕੀ ਨੇ? ਆਹੀ ਰੋਲਾ ਰੱਪਾ ਜਿਹੜਾ ਹੁਣ ਚੱਲੀ ਜਾਂਦਾ, ਇਹੀ ਪਾ ਪੂ ਕੇ ਆ ਜਾਂਦੇ ਨੇ। ਕੋਈ ਵੀ ਪਾਰਟੀ, ਜਿਹੜੀਆਂ ਅੱਜ ਪਾਰਟੀਆਂ ਸਰਕਾਰ ਦੇ ਉੱਪਰ ਸਵਾਲ ਖੜੇ ਕਰ ਰਹੀਆਂ ਬੀਜੇਪੀ ਸਰਕਾਰ ਤੇ, ਪਹਿਲਾਂ ਰਾਜ ਉਹਨਾਂ ਦੇ ਵੀ ਰਹੇ ਨੇ, ਉਹ ਵੀ ਕਾਰਪੋਰੇਟ ਘਰਾਣਿਆਂ ਦੇ ਹੱਕ ਪੱਖ ਦੀ ਗੱਲ ਹੀ ਕਰਦੇ ਰਹੇ ਨੇ, ਤੇ ਅੱਜ ਮੋਦੀ ਸਰਕਾਰ ਉਹ ਕੁਛ ਕਰ ਰਹੀ ਹੈ। ਪਹਿਲਾਂ ਜਦੋਂ ਕਾਂਗਰਸ ਸਰਕਾਰ ਰਹੀ ਹੈ, ਯੂਪੀਏ, ਉਸ ਵਕਤ ਵੀ ਮੋਦੀ ਹੋਰੀ ਤੇ ਬੀਜੇਪੀ ਇਹ ਨੀਤੀਆਂ ਦਾ ਵਿਰੋਧ ਕਰਦੇ ਸੀ ਤੇ ਉਹ ਕਾਰਪੋਰੇਟ ਘਰਾਣਿਆਂ ਦੇ ਪੱਖੀ ਨੀਤੀਆਂ ਲਾਗੂ ਕਰਦੇ ਸੀ। ਅੱਜ ਮੋਦੀ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਹੈ, ਬੀਜੇਪੀ ਦੀ ਅਗਵਾਈ ਵਾਲੀ ਸਰਕਾਰ ਹੈ, ਉਹ ਉਹੀ ਨੀਤੀਆਂ ਨੂੰ ਅੱਗੇ ਵਧਾ ਰਹੇ ਨੇ ਤੇ ਅੱਜ ਕਾਂਗਰਸ ਤੇ ਦੂਜੀਆਂ ਧਿਰਾਂ ਵਿਰੋਧ ਕਰ ਰਹੀਆਂ ਨੇ। ਅਸਲ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾ ਕੇ ਸਾਰੀਆਂ ਪਾਰਟੀਆਂ ਦੇ ਪਿੱਛੇ ਕਾਰਪੋਰੇਟ ਘਰਾਣੇ ਬੈਠੇ ਨੇ, ਉਹਨਾਂ ਦੀ ਜਿਹੜੀ ਫੰਡਿੰਗ ਹੈ ਉਹਨਾਂ ਦੇ ਨਾਲ ਇਹ ਪਾਰਟੀਆਂ ਚੱਲਦੀਆਂ ਨੇ ਤੇ ਕੰਮ ਕਰਦੀਆਂ ਨੇ। ਲੋਕਾਂ ਨੂੰ ਇਹ ਗੱਲ ਪੱਕੇ ਤੌਰ ਤੇ ਸਮਝ ਲੈਣੀ ਚਾਹੀਦੀ ਹੈ। ਹੁਣ ਅਗਲੀ ਖਬਰ ਤੇ ਆਪਾਂ ਗੱਲ ਕਰਦੇ ਹਾਂ।
ਐਮਪੀ ਅੰਮ੍ਰਿਤਪਾਲ ਸਿੰਘ, ਐਮਪੀ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਔਰ ਉਹਨਾਂ ਨੇ ਪਿਛਲੇ ਦਿਨਾਂ 'ਚ ਕੋਸ਼ਿਸ਼ਾਂ ਕੀਤੀਆਂ ਕਿ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਵੀ ਮੈਂ ਵੀ ਪਾਰਲੀਮੈਂਟ ਦਾ ਮੈਂਬਰ ਹਾਂ ਤੇ ਮੈਨੂੰ ਉਹਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ, ਮੈਨੂੰ ਵੀ ਲੱਖਾਂ ਲੋਕਾਂ ਨੇ ਚੁਣਿਆ। ਪਿਛਲੀ ਜਦੋਂ ਪਾਰਲੀਮੈਂਟ ਦਾ ਸੈਸ਼ਨ ਚੱਲਿਆ ਉਦੋਂ ਵੀ ਅੰਮ੍ਰਿਤਪਾਲ ਨੇ ਇਹ ਮੰਗ ਕੀਤੀ ਪਰ ਇਜਾਜ਼ਤ ਨਹੀਂ ਮਿਲੀ। ਹੁਣ ਫਿਰ ਕੀਤੀ, ਪੰਜਾਬ ਸਰਕਾਰ ਨੇ ਨਾ ਕਰਤੀ। ਹੁਣ ਉਹ ਹਾਈ ਕੋਰਟ ਗਿਆ, ਹਾਈ ਕੋਰਟ ਨੇ ਸੁਣਵਾਈ ਇੱਕ ਹਫ਼ਤੇ ਤੇ ਪਾਤੀ, ਪਰ ਅੱਜ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਵਾਲੇ ਮੁੱਦੇ ਤੇ ਬਹੁਤ ਵੱਡਾ ਬਿਆਨ ਦਿੱਤਾ। ਪੰਜਾਬ ਸਰਕਾਰ ਨੇ ਅਦਾਲਤ ਦੇ ਵਿੱਚ ਇਹ ਕਿਹਾ ਵੀ ਜੇਕਰ ਅੰਮ੍ਰਿਤਪਾਲ ਨੂੰ ਬਾਹਰ ਕੱਢਿਆ ਤਾਂ ਇਹਦਾ ਇੱਕ ਬਿਆਨ ਇਹਦਾ ਇੱਕ ਬਿਆਨ ਪੰਜ ਪਾਣੀਆਂ 'ਚ ਅੱਗ ਲਾ ਸਕਦਾ, ਕਿਉਂਕਿ ਇਹਦਾ ਇਹਦਾ ਭਾਸ਼ਣ ਜਿਹੜਾ ਉਹਨੇ ਪਹਿਲਾਂ ਵੀ ਲੋਕਾਂ ਨੂੰ ਸਰਕਾਰ ਕਹਿੰਦੀ ਹੈ ਕਿ ਭੜਕਾਇਆ ਤੇ ਅੱਗੇ ਵੀ ਭੜਕਾ ਸਕਦਾ ਤੇ ਪ੍ਰੋਬਲਮ ਵੱਡੀ ਆ ਸਕਦੀ ਆ। ਪਰ ਅੰਮ੍ਰਿਤਪਾਲ ਦੇ ਸਮਰਥਕ, ਉਹਦਾ ਪਰਿਵਾਰ ਤੇ ਉਹਦੀ ਪਾਰਟੀ ਕਹਿੰਦੀ ਆ ਇਹ ਇਲਜ਼ਾਮ ਝੂਠੇ ਨੇ। ਅੰਮ੍ਰਿਤਪਾਲ ਦੇ ਜਿਹੜੇ ਐਡਵੋਕੇਟ ਹੈ, ਵਕੀਲ, ਉਹ ਅੱਜ ਮੀਡੀਆ ਤੇ ਬੋਲ ਰਹੇ ਨੇ ਕਿ ਅੰਮ੍ਰਿਤਪਾਲ ਤੇ ਇਹ ਇਲਜ਼ਾਮ ਝੂਠੇ ਨੇ। ਉਹ ਕਹਿੰਦੇ ਜਦੋਂ ਉਹ ਸਹੁੰ ਚੁੱਕਣ ਆਏ ਆ ਪਹਿਲਾਂ, ਉਦੋਂ ਉਹਨਾਂ ਨੇ ਕਿਹੜਾ ਕੋਈ ਇਹੋ ਜਿਹਾ ਬਿਆਨ ਦੇ ਦਿੱਤਾ ਜਿਹਦੇ ਨਾਲ ਕੋਈ ਖਿਲਾਰਾ ਪਿਆ ਜਾਂ ਜਿਹਦੇ ਨਾਲ ਕੋਈ ਪ੍ਰੋਬਲਮ ਆਈ। ਅੰਮ੍ਰਿਤਪਾਲ ਦੇ ਵਕੀਲ ਕਹਿੰਦੇ ਨੇ ਕਿ ਜਿਹੜੇ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਐਮਪੀ ਹੈ ਇੰਜੀਨੀਅਰ ਅਬਦੁਲ ਰਾਸ਼ਿਦ, ਉਹਨਾਂ ਨੂੰ ਪਰੋਲ ਪਹਿਲਾਂ ਵੀ ਦਿੱਤੀ ਗਈ, ਉਹ ਵੀ ਜੇਲ੍ਹ 'ਚ ਹੈ, ਉਹ ਉਹਨੂੰ ਵੀ ਯੂਏਪੀਏ ਤਹਿਤ ਐਨਆਈਏ ਨੇ ਜੇਲ੍ਹ 'ਚ ਰੱਖਿਆ ਤੇ ਹੁਣ ਵੀ ਅਮਰ ਉਹਨੂੰ ਉਹਨਾਂ ਨੂੰ ਪਰੋਲ ਦਿੱਤੀ ਗਈ ਹੈ ਤੇ ਅੰਮ੍ਰਿਤਪਾਲ ਨੂੰ ਪਹਿਲਾਂ ਵੀ ਨਹੀਂ ਦਿੱਤੀ ਗਈ ਤੇ ਹੁਣ ਵੀ ਨਹੀਂ ਦਿੱਤੀ ਗਈ। ਅੰਮ੍ਰਿਤਪਾਲ ਦੇ ਵਕੀਲ ਕਹਿੰਦੇ ਨੇ ਕਿ ਇਹ ਸਰਾਸਰ ਗਲਤ ਹੈ, ਇਹ ਧੋਖਾ ਹੈ। ਅੰਮ੍ਰਿਤਪਾਲ ਦੇ ਵਕੀਲ ਇਹ ਕਹਿ ਰਹੇ ਨੇ ਕਿ ਜੇਕਰ ਕਾਨੂੰਨ ਦੀ ਨਜ਼ਰ 'ਚ ਸਾਰੇ ਬਰਾਬਰ ਨੇ ਤਾਂ ਫਿਰ ਜਿਵੇਂ ਬਾਕੀਆਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਉਵੇਂ ਅੰਮ੍ਰਿਤਪਾਲ ਨੂੰ ਵੀ ਜੇਲ੍ਹ ਦੇ ਵਿੱਚੋਂ ਪੈਰੋਲ ਮਿਲਣੀ ਚਾਹੀਦੀ ਹੈ। ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।
ਹਾਂਜੀ, ਵੀਡੀਓ ਤੁਸੀਂ ਬਈ ਸੁਣੀ ਲਈ। ਹੁਣ ਤੱਕ ਦੀਆਂ ਚਾਰ ਬਹੁਤ ਵੱਡੀਆਂ ਖਬਰਾਂ ਡਾਕਟਰ ਬਖਸ਼ੀਸ਼ ਮੰਨਿਓ ਜਿਹੜੀ ਕਿ ਇਹ ਪੂਰੀ ਗੱਲਬਾਤ ਸਾਂਝੀ ਕੀਤੀ ਜਾਂਦੀ ਹੈ ਤੇ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰਾਂ ਸੀ ਤੁਹਾਡੀਆਂ ਸਾਂਝੀਆਂ ਜ਼ਰੂਰ ਕਰਨੀਆਂ ਸੀ। ਜੋ ਵੀ ਵੀਰ ਭੈਣ ਭਰਾ ਆਪਣੇ ਬਈ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਤਾਂ ਹੁਣ ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।
ਹੋਰਾਂ ਦੇ ਵੀਡੀਓ ਤਾਂ ਜੀ ਬਹੁਤ ਸ਼ੇਅਰ ਕਰਦੇ ਹੋ ਜੀ, ਤੁਸੀਂ ਜੀ ਗਰੀਬਾਂ ਦੀ ਵੀਡੀਓ ਸ਼ੇਅਰ ਨਹੀਂ ਕਰਦੇ ਜੀ। ਤੁਹਾਡੇ ਜੀ ਇੱਕ ਸ਼ੇਅਰ ਨਾਲ ਜੀ ਸਾਡੇ ਪਾਪਾ ਦਾ ਜੀ ਇਲਾਜ ਹੋ ਜੂ।
ਹਾਂਜੀ, ਹੁਣ ਜਿਹੜੀ ਕਿ ਇੱਕ ਪੰਜਾਬ ਦੇ ਲੋਕਾਂ ਨੂੰ ਬਈ ਅਪੀਲ ਕਰਨ ਜਾ ਰਹੇ ਆ, ਜਿਹੜੀਆਂ ਕਿ ਦੋਨੇ ਬੱਚੀਆਂ ਦੇਖ ਰਹੇ ਹੋ ਤੁਸੀਂ, ਇਹਨਾਂ ਦਾ ਪਿਤਾ ਇੱਕ ਮਜ਼ਦੂਰੀ ਕਰਦਾ ਸੀ ਤੇ ਰਾਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਹੋਣ ਦੇ ਕਾਰਨ ਸਿਰ ਦੇ ਵਿੱਚ ਸੱਟ ਆ ਤੇ ਹੁਣ ਸਰਜਰੀ ਹੋਣੀ ਆ। ਢਾਈ ਲੱਖ ਰੁਪਈਆ ਡਾਕਟਰਾਂ ਨੇ ਮੰਗਿਆ ਤੇ ਪਿੰਡ ਇਹ ਭਾਗੀ ਬਾਂਦਰਾਂ ਦੀ ਜਿਹੜੀ ਇਹ ਵੀਡੀਓ ਆ, ਤਾਂ ਪਹਿਲਾਂ ਇਹ ਵੀਡੀਓ ਸੁਣੋ ਬਾਈ ਤੇ ਵੀਡੀਓ ਨੂੰ ਸੁਣ ਕੇ ਦੇਖਣ ਸਾਰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇੱਕ ਯੋਧਿਆਂ ਦੀ ਧਰਤੀ ਹੈ ਸਾਡਾ ਪੰਜਾਬ, ਹਰ ਕੰਮ 'ਚ ਮੂਹਰੇ ਆਉਂਦਾ ਜਦੋਂ ਵੀ ਕੋਈ ਪੰਜਾਬ ਤੇ ਭੀੜ ਪੈਂਦੀ ਹੈ। ਤੇ ਬਾਈ ਹੁਣ ਇਹ ਵੀਡੀਓ ਨੂੰ ਪਹਿਲਾਂ ਸੁਣੋ, ਤਾਂ ਵੀਡੀਓ ਨੂੰ ਸੁਣ ਕੇ ਬਾਈ ਜੋ ਵੀ ਕੋਈ ਸਹਾਇਤਾ ਕਰਨਾ ਚਾਹੁੰਦਾ, ਸਕੈਨਰ ਇਹਨਾਂ ਨੇ ਬੱਚੀਆਂ ਨੇ ਜਿਹੜਾ ਕਿ ਵੀਡੀਓ ਦੇ ਵਿੱਚ ਦੇਖਿਆ ਹੋਇਆ ਤੁਸੀਂ, ਤੇ ਬਾਈ ਜੋ ਵੀ ਆਪਣੇ ਵੱਲੋਂ ਜਿੰਨੀ ਵੀ ਸ਼ਰਧਾ ਤੇ ਸਕੈਨਰ ਤੇ ਤੁਸੀਂ ਆਪਣੀ ਸ਼ਰਧਾ ਨਾਲ ਪੈਸੇ ਪਾ ਸਕਦੇ ਹੋ। ਤੇ ਬਾਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਜਿਹੜਾ ਕੋਈ ਸਹਾਇਤਾ ਨਹੀਂ ਕਰ ਸਕਦਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਧੰਨਵਾਦ।